ਇਸ ਵੇਲੇ ਦੀ ਖਬਰ ਤੁਹਾਨੂੰ ਜ਼ੀਰਕਪੁਰ ਦਿਖਾ ਰਹੇ ਹਾਂ। ਜ਼ੀਰਕਪੁਰ ਦੇ ਵਿੱਚ ਇੱਕ ਸਿੱਖ ਨੌਜਵਾਨ ਨੇ ਕੁਝ ਕਾਵੜੀ ਦੇ ਉੱਤੇ ਇਲਜ਼ਾਮ ਲਗਾਏ ਨੇ ਕਿ ਉਸ ਦੀ ਬੁਰੀ ਤਰ੍ਹਾਂ ਕਾਵੜ ਵਾਲਿਆਂ ਨੇ ਕੁੱਟਮਾਰ ਕੀਤੀ ਹੈ ਤੇ ਮਾਮਲਾ ਇੰਨਾ ਭਖਿਆ ਕਿ ਮਾਮਲਾ ਪੁਲਿਸ ਕੋਲ ਪਹੁੰਚ ਗਿਆ ਹੈ। ਕੁਝ ਕਾਵੜੀਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲਿਆ ਹੈ। ਦੱਸ ਦਿੰਦੇ ਹਾਂ, ਜੋ ਸਿੱਖ ਨੌਜਵਾਨ ਵੱਲੋਂ ਦੱਸਿਆ ਗਿਆ ਕਿ ਉਹ ਰਾਸਤੇ ਦੇ ਵਿੱਚ ਆ ਰਿਹਾ ਸੀ ਤਾਂ ਕਾਵੜ ਵਾਲੇ ਆਪਣਾ ਕਾਵੜ ਰੱਖ ਕੇ ਬੈਠੇ ਸੀ, ਤਾਂ ਅਚਾਨਕ ਹੀ ਉਹਨਾਂ ਨੇ ਕਾਵੜ ਚੁੱਕਿਆ ਤਾਂ ਉਸ ਦੀ ਕੂਹਣੀ ਉਸ ਕਾਵੜ ਦੇ ਨਾਲ ਲੱਗ ਗਈ, ਜਿਸ ਤੋਂ ਬਾਅਦ ਜਾ ਕੇ ਬਹਿਸਬਾਜ਼ੀ ਹੋਈ ਤਾਂ ਬਹਿਸਬਾਜ਼ੀ ਤੋਂ ਬਾਅਦ ਜਾ ਕੇ ਕੁੱਟਮਾਰ ਤੱਕ ਮਾਮਲਾ ਪਹੁੰਚ ਗਿਆ ਤੇ ਕੁਝ ਕਾਵੜੀ ਦੱਸੇ ਕੁੱਟਮਾਰ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ ਤੇ ਨਾਲ ਦੀ ਨਾਲ ਕੁਝ ਕਾਵੜ ਵਾਲਿਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਭਾਵੇਂ ਕਿ ਰੋਜ਼ਾਨਾ ਇੱਕ ਤੋਂ ਇੱਕ ਖਬਰ ਸਾਹਮਣੇ ਨਿਕਲ ਕੇ ਆਉਂਦੀ ਹੈ ਕਾਵੜੀ ਦੇ ਨਾਲ ਜੁੜੀ ਹੋਈ, ਕਿਤੇ ਕੁੱਟਮਾਰ ਹੁੰਦੀ ਹੈ, ਕਿਸੇ ਦਾ ਗੱਡੀਆਂ ਭੰਨੀਆਂ ਜਾ ਰਹੀਆਂ ਨੇ, ਪਰ ਸਾਰੇ ਹੀ ਕਾਵੜੀਏ ਮਾੜੇ ਨਹੀਂ ਹੁੰਦੇ। ਕੁਝ ਸ਼ਰਾਰਤੀ ਅਨਸਰ ਵੀ ਇਹਨਾਂ ਦੇ ਵਿੱਚ ਆ ਜਾਂਦੇ ਨੇ, ਜਿਨ੍ਹਾਂ ਦੇ ਕਾਰਨ ਕਾਵੜ ਵਾਲੇ ਬਦਨਾਮ ਵੀ ਹੋ ਜਾਂਦੇ ਨੇ। ਅੱਜ ਕੱਲ੍ਹ ਜਿਸ ਤਰੀਕੇ ਦੇ ਇਲਜ਼ਾਮ ਲੱਗ ਰਹੇ ਨੇ, ਭਾਵੇਂ ਕਿ ਇੰਨੀ ਦੂਰ ਤੋਂ ਇਸ ਤਰੀਕੇ ਨਾਲ ਕਾਵੜ ਲੈ ਕੇ ਕੋਈ ਸੌਖੀ ਗੱਲ ਨਹੀਂ, ਪਰ ਕੁਝ ਨਾ ਕੁਝ ਤਾਂ ਵਿੱਚ ਸ਼ਰਾਰਤੀ ਲੋਕ ਹੁੰਦੇ ਨੇ ਜੋ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਜਿਸ ਤੋਂ ਬਾਅਦ ਜਾ ਕੇ ਇਹ ਜਿਹੜੀ ਬਦਨਾਮੀ ਕਾਵੜ ਵਾਲਿਆਂ ਦੀ ਹੋ ਜਾਂਦੀ ਹੈ। ਤੇ ਇਸੇ ਨੂੰ ਲੈ ਕੇ ਮੌਕੇ ਤੇ ਉਸ ਨੌਜਵਾਨ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਤੇ ਨਾਲ ਦੀ ਨਾਲ ਤੁਸੀਂ ਦੇਖੋ, ਜ਼ੀਰਕਪੁਰ ਦੀ ਘਟਨਾ ਸਾਹਮਣੇ ਨਿਕਲ ਕੇ ਆ ਰਹੀ ਹੈ ਤੇ ਰੋਜ਼ਾਨਾ ਕੋਈ ਨਾ ਕੋਈ ਇਸ ਤਰੀਕੇ ਦੀ ਨਾਲ ਘਟਨਾ ਜੁੜੀ ਹੋਈ ਸਾਹਮਣੇ ਆ ਜਾਂਦੀ ਹੈ, ਜਦੋਂ ਕਾਵੜ ਵਾਲਿਆਂ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਕਦੇ ਕਿਸੇ ਵਿਅਕਤੀ ਦੀ ਕੁੱਟਮਾਰ ਕਰ ਦਿੱਤੀ, ਕਦੇ ਕੋਈ ਬੱਸ ਭੰਨ ਦਿੱਤੀ, ਕਦੇ ਕੋਈ ਕਾਰ ਦੇ ਉੱਤੇ ਹਮਲਾ ਕੀਤਾ ਗਿਆ। ਭਾਵੇਂ ਕਿ ਸਾਰੇ ਹੀ ਜਿਸ ਤਰੀਕੇ ਨਾਲ ਤੁਸੀਂ ਦੇਖਿਆ ਹੋਵੇਗਾ, ਪਿਛਲੇ ਦਿਨੀ ਕਾਵੜੀਆਂ ਵੱਲੋਂ ਵੀ ਇੱਕ ਵੀਡੀਓ ਬਣਾ ਕੇ ਪਾਈ ਗਈ ਕਿ ਸਾਰੇ ਕਾਵੜੀਏ ਮਾੜੇ ਨਹੀਂ ਹੁੰਦੇ, ਵਿੱਚ ਕੁਝ ਸ਼ਰਾਰਤੀ ਲੋਕ ਹੁੰਦੇ ਨੇ, ਗੁੱਸੇ ਦੇ ਵਿੱਚ ਆਣ ਕੇ ਇਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤੁਸੀਂ ਦੇਖੋ ਕਿ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਵੱਲੋਂ ਤਿੰਨ ਕਾਵੜੀਆਂ ਨੂੰ ਦੱਸਿਆ ਕਿ ਮੌਕੇ ਤੇ ਹਿਰਾਸਤ ਦੇ ਵਿੱਚ ਲਿਆ ਹੈ। ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕਿਸ ਜਗ੍ਹਾ ਇਹ ਕਾਵੜ ਲੈ ਕੇ ਜਾ ਰਹੇ ਸੀ। ਤਾਂ ਇਸੇ ਨੂੰ ਲੈ ਕੇ ਮੌਕੇ ਤੇ ਜਿਸ ਨੌਜਵਾਨ ਦੀ ਕੁੱਟਮਾਰ ਹੋਈ ਹੈ, ਉਸ ਵੱਲੋਂ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
क्या हुआ था यार यहाँ पे?
ਗੱਲਬਾਤ ਕਰ ਲੈਂਦੇ ਆ।
क्या हुआ था?
ਅਹ, ਤੁਸੀਂ ਕੀ ਦੇਖਿਆ ਸੀਗਾ?
ਬਾਬਾ ਜੀ, ਮੈਂ ਹੀ ਦੌੜਦੇ ਦੇਖੇ ਬੰਦੇ।
ਅੱਛਾ।
ਜਿਨ੍ਹਾਂ ਨੂੰ ਕੁੱਟੇ ਸੀ ਸਰਦਾਰ ਨੂੰ, ਤੇ ਉਹ ਦੌੜ ਗਏ ਸੀਗੇ ਮਾਰ ਕੁੱਟ ਕੇ ਉਹ।
ਹਾਂ। ਅੱਛਾ।
ਛੇ ਬਸ ਮਾੜੀ ਜਿਹੀ ਕੂਹਣੀ ਲੱਗੀ ਸੀ ਵਾਲੀ ਗੱਡੀ ਦੇ ਨੇ, ਸੌਰੀ ਮੰਗ ਲਈ ਸੀਗੀ ਬੰਦੇ ਨੇ।
ਰੀਜ਼ਨ ਕਾਰਨ ਕੀ ਰਿਹਾ? ਅੱਛਾ। ਅੱਛਾ, ਫਿਰ?
ਸੌਰੀ ਮੰਗ ਲਈ ਤੇ ਉਹ ਕਹਿੰਦਾ ਜਿਆਦਾ ਆਕੜ ਪਈ ਹੈ ਤੇਰੇ ਮਾਂ ਬਾ ਇੰਨੀ ਦੇਰ ਹੋਈ ਭੰਨ ਤੇ ਉਹਨਾਂ ਨੂੰ ਉੱਥੇ ਹੀ।
ਹਾਂ। ਅੱਛਾ।
ਹਾਂ।
ਠੀਕ ਹੈ।
ਗਰਮੀ ਦਿਖਾ ਰਿਹਾ, ਉਹ ਬਹਿਸਬਾਜ਼ੀ ਦੂਰ ਕਰਕੇ ਨਾ ਮੇਰੇ ਡੰਡੇ ਮਾਰੇ।
ਕਿੱਥੇ ਮਾਰੇ ਭਾਜੀ?
ਆਹ ਤੇ ਖੂਨ ਆਇਆ ਪਿਆ ਜੀ ਉਸ ਤੋਂ ਬਾਅਦ ਜੀ ਦੌੜ ਗਏ ਉਹ।
ਸਾਰਾ। ਤੇ ਫਿਰ ਉਸ ਤੋਂ ਬਾਅਦ? ਕਿੰਨੇ ਮੁੰਡੇ ਸੀ?
ਦਸ ਬਾਰਾਂ ਜਣੇ ਸੀ।
ਦਸ ਬਾਰਾਂ ਸੀਗੇ। ਤੁਸੀਂ ਫਿਰ ਫੜੇ ਕਿਸੇ ਕੋਈ ਨੂੰ ਫੜਿਆ?
ਅਸੀਂ ਫਿਰ ਅੱਗੇ ਗਏ ਜਦੋਂ ਉਹਨਾਂ ਨੂੰ ਘੇਰਨ ਜੀ, ਉਹ ਦੌੜ ਗਏ ਉਹ। ਫਿਰ ਉਹ ਤੋਂ ਬਾਅਦ ਤਿੰਨ ਜਣੇ ਹੋਰ ਫੜੇ ਜੀ।
ਤਿੰਨ ਜਣੇ ਫੜੇ ਤੇ ਤੁਹਾਡੇ ਨਾਲ ਹੋਰ ਕਿਤੇ ਡੰਡਿਆਂ ਨਾਲ ਕੁੱਟਮਾਰ ਕੀਤੀ?
ਡੰਡਿਆਂ ਨਾਲ, ਹਾਂਜੀ, ਡੰਡੇ ਮਾਰੇ।
ਕਿਹੜੀ ਗੱਲੋਂ?
ਮੈਂ ਆਪਣਾ ਕੰਮ ਤੇ ਜਾ ਰਿਹਾ ਸੀ ਜੀ ਮੋਟਰਸਾਈਕਲ ਤੇ, ਤੇ ਉਹਨਾਂ ਨੇ ਕਾ- ਆਪਣੀ ਕਾਵੜ ਰੱਖੀ ਹੋਈ ਸੀ ਰਾਤੀ ਤੇ।
ਅੱਛਾ।
ਤੇ ਜਦ ਚੱਕਦੇ ਆ ਉਹ ਇੰਨੇ 'ਚ ਹੁੰਦੀ ਆ, ਉਹ ਐ ਹੋ ਗਈ ਤੇ ਮੈਂ ਮੋਟਰਸਾਈਕਲ ਯਾਰ ਮੇਰੀ ਕੂਹਣੀ ਵੱਜੀ ਉਹਨਾਂ ਨਾਲ ਡੋਲੀ ਨਾਲ। ਤੇ ਉਹ ਕਹਿੰਦੇ ਵੀ ਤੈਨੂੰ ਦਿਖਦਾ ਨਹੀਂ? ਕਹਿ- ਮੈਂ ਕਿਹਾ ਸੋਰੀ ਵੀਰੇ, ਗਲਤੀ ਹੋਈ। ਤੇ ਉਹਨਾਂ ਨੇ ਗਾਲ ਕੱਢੀ ਮੈਨੂੰ। ਮੈਂ ਰੁਕਿਆ, ਮੈਂ ਕਿਹਾ ਵੀ ਗਾਲ ਕਾਹਨੂੰ ਕੱਢ ਰਹੇ ਹੋ? ਕਹਿੰਦਾ ਕੋਈ ਨਹੀਂ, ਤੈਨੂੰ ਦੱਸ ਦਿਆਂ, ਕਹਿੰਦਾ ਦਾਦਾ ਗਰਮੀ ਦਿਖਾ ਰਹੇ ਨਾ ਤੁਸੀਂ, ਕਹਿੰਦਾ ਇਹ ਉਹ। ਬਸ ਉਹਨਾਂ ਨੇ ਮੈਨੂੰ ਮਾਰਨਾ ਸ਼ੁਰੂ ਕਰਤਾ ਜੀ।
ਅੱਛਾ, ਫਿਰ?
ਡੰਡੇ ਡੁੰਡੇ ਮਾਰ ਗਿਆ, ਸਿਰ ਸੁਰ ਖੋਲਤੇ।
ਜ਼ਿਆਦਾ ਲੱਗੀ ਸੱਟ?
ਹਾਂਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ। ਹਾਂਜੀ, ਗੱਲ ਉਹ ਕੋਈ ਇੱਕ ਮੁੰਡਾ ਕਾਵੜ ਵਾਲਾ ਚੱਲ ਰਿਹਾ ਹੋਣਾ ਜੀ। ਕਾਵੜ ਵਾਲਾ ਮੁੰਡਾ ਪਿੱਛੇ ਤੇ ਆ ਕੇ ਪਤਾ ਨਹੀਂ ਕਿਆ ਬਾਈ ਦਾ ਕੁਛ ਲੱਗਿਆ ਹੋਣਾ ਕਿ ਨਹੀਂ, ਬਸ ਉਹਨਾਂ ਦੀ ਗੱਲ ਹੋਈ। ਸਾਡੇ ਚਾਰ ਪੰਜ ਮੁੰਡੇ ਆਏ ਕਾਵੜਿਆਂ ਨੇ, ਇੱਕ ਮੁੰਡੇ ਲੜਾਈ ਹੋਈ, ਗੱਲਬਾਤ ਜੀ ਕੀਤੀ, ਇੱਕਦਮ ਤੇ ਬਾਈ ਨਾਲ ਲੜਾਈ ਹੋ ਗਈ ਸਰਦਾਰ ਬਾਈ ਨਾਲ।
ਕਿਤੇ ਤੁਸੀਂ ਕੋਈ ਪੱਗ ਤਾਰੀ, ਕੋਈ ਮਾਰਿਆ ਕਟਾਈ?
ਨਾ ਭਾਜੀ, ਅਸੀਂ ਹੱਥ ਨਹੀਂ ਲਾਇਆ। ਅਸੀਂ ਸਰਦਾਰ ਬੰਦੇ ਜੀ, ਅਸੀਂ ਬੱਚੇ ਬੰਦੇ, ਅਸੀਂ ਅਸੀਂ ਹੱਥ ਨਹੀਂ ਲਾਇਆ ਭਾਜੀ।
ਕਿਹੜੀ ਗੱਲੋਂ ਲੜਾਈ ਹੋਈ ਸੀ?
ਹਾਂਜੀ, ਅਸੀਂ ਲੜਾਈ ਬਸ ਆ- ਪਤਾ ਨਹੀਂ ਕਿਆ ਗੱਲ ਤੇ ਹੋਈ ਸੀਗੀ, ਕੋਈ ਮੋਟਰ ਮੋਟਰਸਾਈਕਲ ਲੱਗਿਆ ਹੋਣਾ ਉਹ ਕਾਵੜਾ ਕਾਵੜਾ।
ਕਿਹੜੀ ਗੱਲੋਂ ਲੜਾਈ ਹੋਈ? ਹਾਂ, ਕਿੱਥੋਂ ਲੈ ਕੇ ਆ ਰਹੇ ਕਾਵੜ?
ਸਾਨੂੰ ਆ ਨਹੀਂ ਪਤਾ ਕਿਆ ਗੱਲ ਹੋਈ ਸੀਗੀ ਭਾਜੀ, ਸਾਨੂੰ ਆ ਨਹੀਂ ਪਤਾ, ਬਸ ਆ ਪਤਾ ਲੜਾਈ ਲੜਾਈ ਹੋ ਗਈ ਸੀਗੀ।
ਅੱਛਾ, ਤੁਸੀਂ ਕਿੰਨੇ ਬੰਦੇ ਸੀਗੇ? ਕਿੰਨੇ ਬੰਦੇ ਸੀਗੇ ਤੁਸੀਂ?
ਉਹ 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 ਮੁੰਡੇ ਸੀਗੇ ਭਾਜੀ, ਪੰਜ ਛੇ ਮੁੰਡੇ ਸੀਗੇ ਉਹ।
ਤੁਸੀਂ ਕਿੰਨੇ ਸੀਗੇ?
ਅਸੀਂ ਤਾਂ ਭਾਜੀ ਖੜ ਕੇ ਦੇਖ ਰਹੇ ਸੀਗੇ, ਅਸੀਂ ਤਾਂ ਉਹਨਾਂ ਦੇ ਨਾਲ ਨਾਲ ਹੈ ਸੀਗੇ, ਪਰ ਅਸੀਂ ਭਾਜੀ ਲੱਗੇ ਨਹੀਂ ਵਿੱਚ।
ਕਿੰਨੇ ਜਾਣੇ ਕਿੰਨੇ ਜਾਣੇ ਸੀਗੇ ਉਹ?
ਉਹ ਪੰਜ ਛੇ ਬੰਦੇ ਸੀਗੇ।
ਕਿੱਥੇ ਗਏ ਉਹ?
ਹਾਂਜੀ, ਉਹ ਪਤਾ ਨਹੀਂ ਕਿੱਧਰ ਨੂੰ ਗਏ।
ਕਿੱਥੇ ਆ ਉਹ?
ਅ- ਅਸੀਂ ਆ ਰਹੇ ਤੇ ਸਾਡੇ ਅਸੀਂ ਸ਼ਰੀਫ ਬੰਦੇ ਰਗੜੀ ਗਏ ਜੀ, ਜਿਹੜੇ ਜਿਨ੍ਹਾਂ ਨੇ ਹੱਥ ਵੀ ਨਹੀਂ ਲਾਇਆ ਜੀ।
ਅੱਛਾ, ਮਾਰ ਮਾਰ ਕਟਾਈ ਹੋਈ ਉੱਥੇ ਫਿਰ?
ਹਾਂਜੀ, ਉਹ- ਉਹਨਾਂ ਨਾਲ ਹੋਈ ਸੀਗੀ ਜੀ। ਅਸੀਂ ਤਾਂ ਹੱਥ ਵੀ ਨਹੀਂ ਲਾਇਆ, ਅਸੀਂ ਸ਼ਰੀਫ ਬੰਦੇ ਰਗੜੀ ਗਏ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਚੰਡੀਗੜ੍ਹ ਮਲੋਆ ਜੀ।
ਇਹ ਕਿੱਥੇ ਲੈ ਕੇ ਜਾਣਾ ਸੀ ਕਾਵੜ ਹੁਣ?
ਇਹ ਕਾਵੜ ਉੱਧਰ ਹੀ ਲੈ ਕੇ ਜਾਣੀ ਹੈ ਜੀ।